ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਉਂਦੀ ਆ। ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਓ ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ, ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਸੱਸ ਜੀਨ ਪਾਉਣ ਨਹੀਂ ਦਿੰਦੀ, ਸੂਟ ਪੰਜਾਬੀ ਪਾਉਂਦੀ ਆ। ਕਿਉਂ ਗੁਰਮੇਲ ਬਾਈ? ਹੁਣ ਸਾਡੀ ਬੇਬੇ ਕਿਹੜਾ ਭਾਈ ਨਿਊਜ਼ੀਲੈਂਡ ਰਹਿੰਦੀ ਹੈ ਨਾ, ਉਥੇ ਭਾਵੇਂ ਕੋਈ ਜੀਨ ਪਾਵੇ, ਭਾਵੇਂ ਕੋਈ ਜੀਨ ਪਾਵੇ ਤੇ ਭਾਵੇਂ ਕੋਈ ਜੀਨ ਪਾਵੇ, ਨਾ ਕੋਈ ਰੋਕਣ ਵਾਲਾ ਨਾ ਕੋਈ ਟੋਕਣ ਵਾਲਾ। ਪਿੰਡ 'ਚ ਕੁੜੀ ਚਿੜੀ ਜੀਨ ਪਾ ਕੇ ਨਿਕਲਦੀ ਆ, ਨਾਲੇ ਤਾਂ ਕੁੱਤੇ ਮਗਰ ਪੈਂਦੇ ਨੇ, ਨਾਲੇ ਨਿਆਣੇ ਰੌਲਾ ਪਾਉਂਦੇ ਨੇ, ਆ ਗਈ ਆ ਗਈ, ਪਤਾ ਨਹੀਂ ਕੀ ਬਲਾ ਗਈ। ਅੱਜ ਕੱਲ੍ਹ ਦੀਆਂ ਕੁੜੀਆਂ ਖਾਂਦੀਆਂ ਪੀਂਦੀਆਂ ਕੁਛ ਹੈ ਨਹੀਂ, ਡਾਇਟਿੰਗ ਤੇ ਜ਼ੋਰ ਆ, ਜੀਨ ਪਾਈ ਚੰਗੀ ਨਹੀਂ ਲੱਗਣੀ। ਇਸੇ ਕਰਕੇ ਕਹਿਣਾ ਹੈ, ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ। ਉਹ ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ
ਸੱਭਿਆਚਾਰ ਕੁੜੇ।
ਬਸ ਹਾਂਜੀ ਹਾਂਜੀ ਕਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ, ਦੁਪੱਟਾ ਕਿਹੜਾ ਬੇਬੇ ਸਿਰ ਤੇ ਆਉਂਦਾ, ਕਦੇ ਇਧਰੋਂ ਸੂਈ ਲਾਈ ਹੁੰਦੀ ਆ, ਕਦੇ ਇਧਰੋਂ ਲਾਈ ਹੁੰਦੀ ਆ, ਕਦੇ ਗਲਤੀ ਨਾਲ ਸਿਰ ਨਾ ਢਕਿਆ ਜਾਵੇ। ਉਧਰੋਂ ਮਾਂ ਦੀਆਂ ਧੀਆਂ ਵਾਲਾਂ ਦੇ ਸਟਾਈਲ, ਕਦੇ ਚਾਰ ਇੱਥੋਂ ਚੱਕ ਲਏ, ਕਦੇ ਇੱਥੋਂ ਚੱਕ ਲਏ, ਕਦੇ ਅੱਗੇ ਐਂ ਜੇ ਕਰ ਲਏ ਜੇ ਪਵਾ ਲਏ। ਪਹਿਲਾਂ ਸਿੱਧੇ ਕਰੀ ਦੀਆਂ ਚਿਮਟੇ ਨਾਲ, ਮੁੜ ਕੇ ਫੇਰ ਐਂ ਕਰਦੀਆਂ। ਕਦੇ ਹੇਅਰ ਰਿਬੌਂਡਿੰਗ ਕਰਾ ਲਈ, ਕਦੇ ਸਟ੍ਰੇਟਨਰ ਕਰਾ ਲਿਆ, ਕਦੇ ਕੋਈ ਸ਼ੈਂਪੂ ਲਾ ਲਿਆ, ਕਦੇ ਕੋਈ ਲਾ ਲਿਆ। ਵਾਲਾਂ ਤੇ ਇੰਨੀ ਅੱਗ ਸਵਾਹ ਲਾਉਂਦੀਆਂ, ਇੰਨੀ ਅੱਗ ਸਵਾਹ ਲਾਉਂਦੀਆਂ। ਇੱਕੋ ਪਿੱਛੇ ਰਬੜ ਜਿਹੀ ਚੜਾ ਕੇ ਜਿਹੜੀ ਪੂਛ ਜਿਲਦੀ ਆ, ਉਹਨੂੰ ਕੀ ਕਹਿੰਦੇ ਆ? ਹਾਂਜੀ,
ਪੋਨੀ।
ਪੋਨੀ ਕਹਿੰਦੇ ਆ। ਬਾਈ ਮੈਂ ਕਿਹਾ ਵਾਲਾਂ ਨਾਲ ਇੰਨੇ ਪੰਗੇ ਲਵਾਂਗੇ, ਉਦੋਂ ਹੀ ਪਤਾ ਲੱਗਣਾ ਜਦੋਂ ਪੋਨੀ ਝੜ ਗਈ ਤੇ ਕੱਲੀ ਘੋਨੀ ਰਹਿ ਜਾਣੀ ਆ। ਜਦੋਂ ਸਿਰ ਤੇ ਵਾਲ ਹੀ ਨਾ ਫਿਰ ਕਰ ਲਿਓ ਜਲੇਬੀ ਜੂੜ ਕੇ ਤੇ ਕਰੋਗੀ। ਇੱਕ ਅੱਜ ਕੱਲ ਰੀਲਾਂ ਜੀ ਵਾਲੇ ਓਨੀਆਂ ਫਲ ਫਰੂਟ, ਓਨੀਆਂ ਸਬਜ਼ੀਆਂ, ਪਿਆਜ਼ ਪੂਜੇ ਖਾਂਦੀਆਂ ਨਹੀਂ ਜਿੰਨਾ ਵਾਲਾਂ ਤੇ ਲਾ ਲੈਂਦੀਆਂ। ਜਿੱਦਾਂ ਕਰ ਕਰੇ ਦੋ ਚੀਜ਼ਾਂ ਨੂੰ ਲੇਡੀਜ਼ ਬਹੁਤ ਸਿੱਧੇ ਕਰਦੀਆਂ ਬਿੱਟੂ, ਦੋ ਚੀਜ਼ਾਂ ਨੂੰ ਲੇਡੀਜ਼ ਬਹੁਤ ਸਿੱਧੇ ਕਰਦੀਆਂ। ਇੱਕ ਚਿਮਟਾ ਜਿਹਾ ਰੱਖਿਆ ਹੁੰਦਾ, ਸਟੇਟਨਰ ਕਹਿੰਦੇ ਆ, ਸਟੇਟਨਰ ਐ ਪਾ ਕੇ ਜਿਉਂ ਲੱਗਣਗੀਆਂ। ਇੱਕ ਵਿਆਹ ਤੋਂ ਬਾਅਦ ਬੰਦੇ ਨੂੰ, ਬੰਦਾ ਵੀ ਐ ਗਾਜਰ ਘਾਹ ਹੁੰਦਾ ਜਿਹੜਾ ਕਹਿੰਦਾ ਕਹਾਉਂਦਾ ਹੁੰਦਾ ਨਾ। ਆ ਮੁੰਡਾ ਕਲਾਕਾਰ ਆ ਸਾਡਾ ਸਾਹਮਣੇ ਬੈਠਾ ਬਿੱਟੂ, ਔਡਾਂ ਗਾ ਕੇ ਗਿਆ। ਪਿੱਛੇ 3 ਕੁ ਮਹੀਨੇ ਹੋਇਆ ਵਿਆਹ ਹੋਏ ਨੂੰ ਹਜੇ। ਪਹਿਲਾਂ ਐ ਹੁੰਦਾ ਸੀ, ਪੁੱਛ ਜੀ, ਮੈਂ ਕਿਹਾ ਅੱਜ ਥੱਲੇ ਕਰੀ ਫਿਰਦਾ, ਬਸ ਬਾਈ ਟਾਈਮ ਹੀ ਨਹੀਂ ਲੱਗਿਆ ਕਹਿੰਦਾ। ਠੀਕ ਆ, ਚਿੜੀ ਵਿਚਾਰੀ ਕੀ ਕਰੇ। ਹਾਂ ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ ਨੀ, ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ ਕਾਲਜਾ ਠਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਸੱਭਿਆਚਾਰ ਕੁੜੇ।
ਨੀ ਕਰਮ ਜੀ ਦੇ ਗੱਲ ਤੇਰੀ ਮੇਰੇ ਹੁਣ ਸਮਝ ਵਿੱਚ ਆਈ, ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਪਾਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਪਾਈ। ਪਰ ਇੱਕ ਗੱਲ ਉਹਦੀ ਮਾੜੀ, ਇੱਕ ਗੱਲ ਉਹਦੀ ਮਾੜੀ, ਪਰ ਇੱਕ ਗੱਲ ਉਹਦੀ ਮਾੜੀ, ਵੇ ਗੋਹਾ ਸਟਵਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਇੱਕ ਗੱਲ ਉਹਦੀ ਮਾੜੀ ਵੇ ਗੋਹਾ ਸਟਵਾਉਂਦੀ ਆ। ਇਹ ਬਾਪੂ ਇੱਥੋਂ ਪਤਾ ਲੱਗਦਾ ਸਾਰੇ ਭਾਦੋਂ ਦੇ ਪੱਟੇ ਸਾਧ ਹੁੰਦੇ, ਕੰਮ ਤੋਂ ਡਰਦੀਆਂ ਭੱਜਦੀਆਂ ਸ਼ਹਿਰ ਨੂੰ ਇਹ। ਉੱਥੇ ਮੀਆਂ ਬੀਬੀ ਦੋਨੋਂ ਹੁੰਦੇ ਆ, ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਜਦੋਂ ਮੀਆਂ ਬੀਬੀ ਦੋਨੋਂ ਹੋਣ ਫਿਰ ਮੇਰੇ ਵਰਗਾ ਮਾਤੜ ਭਾਂਡਾ ਟੀਨਾ ਨਾਲ ਮਜਾ ਲੈਂਦਾ, ਕਹਿੰਦਾ ਕੋਈ ਗੱਲ ਨਹੀਂ ਭਗਵਾਨੇ, ਤੂੰ ਬੱਚੇ ਚੁੱਪ ਕਰਾ ਲੈ, ਮੈਂ ਭਾਂਡੇ ਰਲ ਮਿਲ ਕੇ ਡੰਗਾ ਲਾ ਲੈਂਦੇ। ਪਿੰਡ 'ਚ ਨਹੀਂ, ਪਿੰਡ 'ਚ ਬੰਦਾ ਕਦੇ ਦੁਖਦੇ ਸੁਖਦੇ ਘਰ ਵਾਲੀ ਨਾਲ ਹੱਥ ਵਟਾਵੇ, ਆ ਨਾਲ ਦੇ ਮਿਹਣੇ ਮਾਰ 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 ਦਿੰਦੇ ਆ, ਬਾਈ ਵਹੁਟੀ ਤੇ ਲੜ ਲੱਗ ਗਿਆ, ਹੁਣ ਕਿੱਥੇ ਨਿਕਲਦਾ। ਬਾਕੀ ਰਹਿ ਗਈ ਕੰਮ ਦੀ ਗੱਲ। ਉਹ ਮੇਰੀ ਮਾਂ ਨੇ ਬੜਾ ਕੰਮ ਕੀਤਾ, ਕਹਿੰਦੀ ਮੇਰੀ ਨੂੰਹ ਇੰਨਾ ਕੰਮ ਕਰੇ ਤਾਂ ਸਵਾਦ ਹੁੰਦਾ। ਸਿਆਣਿਆਂ ਦੀ ਕਹਾਵਤ ਹੈ ਨੀ, ਘਰ ਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਗੋਲੀ।
ਜਾਂਦੀ ਆ ਜਮਾ ਪਾਰ ਪੁਰੀ ਦੀ ਕਲਮ ਫਕਰ ਦੀ ਬੋਲੀ। ਬਸ ਹਾਂਜੀ ਹਾਂਜੀ ਕਹਿ ਕੇ ਆ ਚਿੱਬੇ ਦੇ ਸਿਰ ਤੇ ਦੁਪੱਟਾ ਲੈ ਕੇ ਨੀ ਕਾਲਜਾ ਠਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਉਹ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਉਹ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।